ਦੋਸਤੋ, ਹੁਣੇ-ਹੁਣੇ ਇੱਕ ਬਹੁਤ ਵੱਡਾ ਹਾਦਸਾ ਹੋ ਚੁੱਕਿਆ। ਗੋਨਿਆਣਾ ਮੇਨ ਰੇਲਵੇ ਸਟੇਸ਼ਨ ਹੈ ਜਿਹੜਾ, ਆ ਬੰਦੇ ਦੀ ਡੈੱਡ ਬੋਡੀ ਆ ਪਈ ਆ। ਤਾਂ ਦੋਸਤੋ, ਦੱਸ ਦਈਏ ਵੀ ਇਹ ਬੰਦਾ ਦੱਸਿਆ ਜਾ ਰਿਹਾ ਗੋਨਿਆਣੇ ਤੋਂ ਹੀ, ਨਈਆਂ ਵਾਲੇ ਤੋਂ। ਤਾਂ ਆ ਬਾਈ ਦੀ ਡੈੱਡ ਬੋਡੀ ਆ। ਬਾਈ, ਇੱਥੇ ਦੱਸ ਰਹੇ ਆ ਇਹ ਨਈਆਂ ਵਾਲੇ ਤੋਂ ਹੀ?
ਫੋਟੋ ਪਾ ਨੈਟ ਤੇ ਬਾਈ ਯਾਰ।
ਤਾਂ ਫੋਟੋ ਤੁਹਾਨੂੰ ਦਿਖਾ ਨਹੀਂ ਸਕਦੇ, ਬਹੁਤ
ਇੱਥੋਂ ਹੀ ਆ ਬਾਈ ਯਾਰ, ਪਤਾ ਲੱਗਾ, ਫੋਟੋ ਪਾ ਦਿਓ ਯਾਰ, ਕਿਸੇ ਪਤਾ ਲੱਗ ਜਾਂਦਾ।
ਬੁਰਾ ਹਾਲ ਆ।
ਓਏ ਆਪਣੇ ਹੀ ਆ ਬਾਈ, ਆਉਂਦੇ ਆ, ਇੱਕ ਮਿੰਟ ਕਰਦੇ ਆਉਂਦੇ, ਦਾਦਾ ਹੀ ਆ।
ਇੱਥੋਂ ਹੀ ਆ ਬਾਈ ਇਹ? ਤੁਹਾਡਾ?
ਨਹੀਂ, ਨਹੀਂ, ਆਪਣੇ ਗੁਆਂਢੀਆਂ ਨਾਲ ਹੀ ਆ।
ਅੱਛਾ, ਕੋਈ ਕਿਵੇਂ, ਇਹਨੂੰ ਕੀ ਪ੍ਰੋਬਲਮ ਸੀ?
ਮੈਂ ਤਾਂ ਕੰਮ ਤੋਂ ਆਇਆ ਹੁਣੀ ਯਾਰ।
ਦੱਸਦੇ ਆ, ਰਿਕਸ਼ਾ ਚਲਾ ਰਿਹਾ ਨਾ। ਤਾਂ ਬਹੁਤ ਮੰਦਭਾਗੀ ਘਟਨਾ ਬਈ ਹੋਈ ਆ ਰੇਲ ਗੱਡੀ ਦੇ ਨਾਲ, ਗੋਨਿਆਣਾ ਰੇਲ ਗੱਡੀ ਦੇ ਨਾਲ ਰੇਲਵੇ ਸਟੇਸ਼ਨ ਤੋਂ। ਆਪਾਂ ਇਧਰਲੀ ਸਾਈਡ ਜਿਹੜਾ ਮੇਨ ਰੇਲਵੇ ਲਾਈਨ ਆ ਜਿਹੜੀ, ਆ ਡੈੱਡ ਬੋਡੀ ਪਈ ਆ ਬਈ। ਤਾਂ ਉਹ ਬਾਈ ਦਾ ਅੱਗੇ ਜਾ ਕੇ ਦਿਖਾ ਦਿੰਦੇ ਆ ਤੁਹਾਨੂੰ, ਝੋਲਾ ਵੀ ਆ, ਅੱਜ ਉੱਤੇ ਪਏ ਆ। ਤਾਂ
ਮਾਰੀ ਸੀ। ਡੀਸੀ ਆਪ ਸੀਗਾ ਉਹ ਮੁੰਡਾ ਨਿੱਕਾ ਚੰਦ ਦਾ ਮੁੰਡਾ।
ਯਾਰ ਪਤਾ ਨਹੀਂ।
ਕੀ ਨਾਮ ਸੀ ਬਾਈ ਦਾ ਇਹਦਾ?
ਡੀਸੀ, ਡੀਸੀ ਸੀ।
ਡੀਸੀ?
ਹਾਂ, ਡੀਸੀ ਸੀ।
ਤੇ ਰਿਕਸ਼ਾ ਚਲਾਉਂਦਾ ਸੀ, ਰਿਕਸ਼ਾ?
ਰਿਕਸ਼ਾ ਚਲਾਉਂਦਾ ਸੀਗਾ।
ਠੀਕ ਹੈ।
ਇਹਨੂੰ ਘੱਟ ਦਿਖਣ ਲੱਗ ਗਿਆ ਸੀ ਇਹਨੂੰ।
ਉਹਦੇ ਕਾਰਨ ਹੀ ਹੋ ਗਿਆ ਚਾਂਸ ਕਿ ਸੁਣਦਾ ਸੁਣਦਾ ਸੀਗਾ ਇਹਨੂੰ ਕੋਈ?
ਘੱਟ ਸੁਣਦਾ ਵੀ ਥੋੜਾ ਜਿਹਾ ਘੱਟ ਹੀ ਸੀਗਾ ਇਹਨੂੰ।
ਤਾਂ
ਤੇ ਦੀਂਹਦਾ ਤਾਂ ਜਮੀ ਹੈ ਹੀ ਨਹੀਂ ਸੀ ਇਹਨੂੰ।
ਨਹੀਂ, ਕੋਈ ਜਾਣ ਬੁੱਝ ਕੇ ਵਾਲਾ ਕੰਮ ਤਾਂ ਨਹੀਂ ਹੋਇਆ ਵੀ?
ਨਹੀਂ, ਕੀ ਪਤਾ, ਆਪਾਂ ਤਾਂ ਹੁਣ ਆਏ ਆ, ਆਪਾਂ ਨੂੰ ਕੀ ਪਤਾ ਹੈਗਾ। ਗੱਡੀ ਦਾ ਵਾਹਵਾ ਚਿਰ, ਮੈਂ ਤਾਂ ਉੱਥੇ ਝੂਲੇ ਵਾਲੇ ਤੇ ਬੈਠੇ ਸੀ, ਮੈਂ ਕਿਹਾ ਯਾਰ ਗੱਡੀ ਰੁਕੀ ਨੂੰ ਵਾਹਵਾ ਟਾਈਮ ਹੋ ਗਿਆ। ਮੈਂ ਕੁਦਰਤੀ ਆ ਬਾਹਰ ਤੇ ਆ ਕੁਆੜੀਆ ਜਿਹਾ ਭੱਜਿਆ ਹੁੰਦਾ ਸੀਗਾ, ਮੈਂ ਵੀ ਕੋਈ ਗੱਲਬਾਤ ਬਣ ਗਈ, ਤਾਂਹੀਓ ਗੱਡੀ ਖੜੀ ਹੈ। ਫਿਰ ਹੁਣ ਆ ਕੇ ਦੇਖਿਆ ਤਾਂ ਕਹਿੰਦੇ ਆਹ ਕੰਮ ਹੋਇਆ।
ਵੈਲਡ ਵਾਲੇ ਦਾ ਨਿੱਕੇ ਦਾ ਪਿਤਾ ਜੀ ਸੀ?
ਹਾਂ, ਨਿੱਕੇ ਦਾ ਪਿਤਾ।
ਠੀਕ ਹੈ, ਨਈਆਂ ਵਾਲੇ ਤੋਂ।
ਆ ਕੇ ਨੂੰਹ ਜਾਂਦੀ ਆ।
ਕੀ ਭੈਣ ਜੀ, ਕੀ ਕੋਈ ਘਰੇ ਲੜਾਈ ਲੜੂਈ ਹੋਈ?
ਨਾ ਬਾਈ, ਸਾਡੇ ਤਾਂ ਊਂ ਇਹਨਾਂ ਨੂੰ ਦੀਂਹਦਾ ਵੀ ਘੱਟ ਆਗਾ। ਹਾਂ। ਤੇ ਇਹਦੀ ਅੱਖਾਂ ਵੀ, ਉਹ ਵੀ ਸੁਣਦਾ ਵੀ ਘੱਟ ਆ। ਕੁੜੀ ਕੋਲੇ ਚੱਲੇ ਸੀ।
ਅੱਛਾ, ਰੇਲ ਗੱਡੀ ਦਾ ਪਤਾ ਨਹੀਂ ਲੱਗਿਆ ਇਹਨਾਂ ਨੂੰ?
ਨਹੀਂ, ਇਹਨਾਂ ਨੂੰ ਪਤਾ ਹਾਂਜੀ, ਹਾਂਜੀ, ਹਾਂਜੀ।
ਕ੍ਰਾਸਿੰਗ ਕਰਦੇ ਸੀ, ਕ੍ਰਾਸ ਕਰਦੇ ਸੀ? ਠੀਕ।
ਕੋਈ ਪਤਾ ਹੀ ਨਹੀਂ ਭਰਾਵਾ, ਸਾਨੂੰ ਤਾਂ ਹੁਣ ਪਤਾ ਲੱਗਾ।
ਠੀਕ।
ਉਹ ਕੋਈ ਪਤਾ ਥੋੜੀ ਹੁੰਦਾ ਵੀ।